ਬਰਫੀ ਖਾਣ ਦੇ ਜੇਕਰ ਤੁਸੀਂ ਸ਼ੌਕੀਨ ਹੋ ਨਾ, ਬਸ ਤੁਸੀਂ ਇਹ ਬਿਨਾਂ ਮਾਵੇ ਦੁੱਧ ਤੋਂ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ। ਸਿਰਫ ਦੋ ਚੀਜ਼ਾਂ ਤੋਂ ਆਪਾਂ ਇਹ ਬਰਫੀ ਬਣਾਵਾਂਗੇ, ਖਾਣ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਬਿਨਾਂ ਦੁੱਧ ਮਾਵੇ ਤੋਂ ਆਪਾਂ ਬਰਫੀ ਬਣਾ ਕੇ ਤਿਆਰ ਕੀਤੀ। ਬਿਨਾਂ ਖੋਇਆ, ਬਿਨਾਂ ਮਿਲਕ ਪਾਊਡਰ, ਨਾ ਕੋਈ ਇਸ ਦੇ ਵਿੱਚ ਆਪਾਂ ਮਲਾਈ ਪਾਉਣੀ। ਇਹਨਾਂ ਬਿਨਾਂ ਚੀਜ਼ਾਂ ਤੋਂ ਹੀ ਆਪਾਂ ਇਹ ਬਰਫੀ ਬਣਾਵਾਂਗੇ। ਬਹੁਤ ਹੀ ਟੇਸਟੀ ਤੇ ਸਵਾਦ ਬਣ ਕੇ ਤਿਆਰ ਹੁੰਦੀ। ਤੇ ਵੀਡੀਓ ਨੂੰ ਤੁਸੀਂ ਨਾ ਪੂਰਾ ਐਂਡ ਤੱਕ ਜ਼ਰੂਰ ਵੇਖਿਓ, ਫੇਰ ਹੀ ਤੁਹਾਡੀ ਜਿਹੜੀ ਬਰਫੀ ਨਾ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਇੱਕ ਆਪਾਂ ਭਾਰੇ ਤਲੇ ਦੀ ਕੜਾਈ ਲਵਾਂਗੇ, ਇਸ ਦੇ ਵਿੱਚ ਨਾ ਇੱਕ ਕੌਲੀ ਆਪਾਂ ਘਿਓ ਪਾ ਦਿੱਤੀ। ਕੋਈ ਵੀ ਕੱਪ ਕੌਲੀ ਸੈੱਟ ਕਰ ਲਾਂਗੇ, ਉਸ ਦੇ ਨਾਲ ਹੀ ਸਾਰੀਆਂ ਚੀਜ਼ਾਂ ਆਪਾਂ ਨਾਪ ਕੇ ਪਾਣੀਆਂ ਨੇ। ਜਿਸ ਕੌਲੀ ਦੇ ਨਾਲ ਆਪਾਂ ਘਿਓ ਲਿਆ, ਉਸੇ ਕੌਲੀ ਦੇ ਨਾਲ ਆਪਾਂ ਦੋ ਕੌਲੀਆਂ ਮੈਦਾ ਪਾ ਦਿੱਤਾ ਹੈ। ਇੱਕ ਕੌਲੀ ਆਪਾਂ ਵੇਸਣ ਪਾਈਏ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਪਹਿਲਾਂ ਹੀ ਛਾਣ ਕੇ ਰੱਖਿਆ ਹੋਇਆ ਸੀ ਤੇ ਗੈਸ ਫਲੇਮ ਆਪਾਂ ਮੀਡੀਅਮ ਰੱਖਾਂਗੇ। ਤੇ ਹੁਣ ਲਗਾਤਾਰ ਇਸ ਨੂੰ ਆਪਾਂ ਇਸੇ ਤਰੀਕੇ ਹਿਲਾਉਂਦੇ ਰਹਿਣਾ। ਸ਼ੁਰੂ ਦੇ ਵਿੱਚ ਨਾ ਇਸ ਦੇ ਵਿੱਚ ਥੋੜ੍ਹੀਆਂ ਜਿਹੀਆਂ ਗੰਢਾਂ ਬਣਨਗੀਆਂ, ਪਰ ਇਸ ਨੂੰ ਆਪਾਂ ਪਲਟੇ ਦੇ ਨਾਲ ਹਿਲਾਵਾਂਗੇ ਤੇ ਨਾਲ ਉਸ ਨੂੰ ਮੈਸ਼ ਵੀ ਕਰਦੇ ਜਾਵਾਂਗੇ। ਤੇ ਘਿਓ ਇਸ ਦੇ ਵਿੱਚ ਜੇਕਰ ਤੁਹਾਨੂੰ ਲੱਗੇ ਥੋੜ੍ਹਾ ਘੱਟ ਏ ਤੇ ਤੁਸੀਂ ਇਸ ਦੇ ਵਿੱਚ ਸੁੱਕਾ ਆਟਾ ਲੱਗੇ ਤੇ ਤੁਸੀਂ ਇਸ ਦੇ ਵਿੱਚ ਇੱਕ ਚਮਚ ਘਿਓ ਦਾ ਪਾ ਸਕਦੇ, ਚਮਚ ਡੇਢ ਦੇ ਕਰੀਬ ਹੀ ਪਾਇਆ ਜੇ। ਇਸ ਤੋਂ ਬਾਅਦ ਘਿਓ ਬਿਲਕੁਲ ਨਹੀਂ ਪਾਉਣਾ, ਕਿਉਂਕਿ ਇਸ ਬਰਫੀ ਦੇ ਵਿੱਚ ਨਾ ਘਿਓ ਬਹੁਤ ਘੱਟ ਪੈਂਦਾ ਹੈ। ਤੇ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ। ਆਪਾਂ ਭੁਨਾਈ ਇਹਦੀ ਇਸ ਤਰ੍ਹਾਂ ਕਰਨੀ ਜਿਸ ਤਰ੍ਹਾਂ ਆਪਾਂ ਪ੍ਰਸ਼ਾਦ ਬਣਾਉਂਦੇ ਨਾ, ਕੜਾਹ ਪ੍ਰਸ਼ਾਦ ਹਲਵਾ ਬਣਾਉਂਦੇ ਆ, ਉਸੇ ਤਰੀਕੇ ਨਾਲ ਇਸ ਨੂੰ ਆਪਾਂ ਭੁੰਨਣਾ ਹੈ। ਇਸ ਦਾ ਰੰਗ ਵੀ ਬਦਲ ਜਾਏਗਾ ਤੇ ਇਸ ਦੇ ਵਿੱਚ ਨਾ ਬਹੁਤ ਵਧੀਆ ਖੁਸ਼ਬੂ ਆਉਣਾ ਸ਼ੁਰੂ ਹੋ ਜਾਏਗੀ, ਮਹਿਕ ਬਹੁਤ ਵਧੀਆ ਆਏਗੀ ਤੇ ਇਸ ਨੇ ਆਪਣਾ ਜਿਹੜਾ ਘਿਓ ਹੈ ਉਹ ਵੀ ਛੱਡਣਾ ਸ਼ੁਰੂ ਕਰ ਦੇਣਾ ਫਿਰ ਜਦ ਇਹ ਵਧੀਆ ਭੁੱਜ ਜਾਏਗਾ। 15 ਤੋਂ 20 ਮਿੰਟ ਹੋ ਗਏ ਨੇ ਆਪਾਂ ਨੂੰ ਆਟੇ ਨੂੰ ਭੁੰਨਦਿਆਂ ਹੋਇਆਂ। ਇਸ ਦਾ ਜਿਹੜਾ ਰੰਗ ਹੈ ਨਾ ਉਹ ਬਦਲ ਗਿਆ ਤੇ ਇਸ ਨੇ ਘਿਓ ਵੀ ਛੱਡ ਦਿੱਤਾ ਹੈ। ਇੰਨਾ ਹੀ ਆਪਾਂ ਇਸ ਮਿਸ਼ਰਣ ਨੂੰ ਭੁੰਨਾਂਗੇ, ਆਟੇ ਨੂੰ ਭੁੰਨਾਂਗੇ ਤੇ ਹੁਣ ਆਪਾਂ ਗੈਸ ਬੰਦ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਜੀ ਲੱਗਦੇ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਲਾਈਕ ਕਰਦੇ ਹੋ ਨਾ ਤਾਂ ਸਾਡਾ ਹੌਸਲਾ ਵੱਧਦਾ ਤੇ ਸਾਨੂੰ ਚੰਗਾ ਲੱਗਦਾ ਹੈ। ਆਪਾਂ ਇੱਕ ਕੜਾਈ ਹੋਰ ਲਈਏ, ਇਸ ਦੇ ਵਿੱਚ ਨਾ ਦੋ ਕੌਲੀਆਂ ਆਪਾਂ ਖੰਡ ਦੀਆਂ ਪਾ ਲਾਂਗੇ। ਜਿਸ ਕੌਲੀ ਦੇ ਨਾਲ ਆਪਾਂ ਬੇਸਨ ਲਿਆ ਸੀ ਨਾ, ਉਸੇ ਕੌਲੀ ਦੇ ਨਾਲ ਹੀ ਦੋ ਕੌਲੀਆਂ ਆਪਾਂ ਖੰਡ ਲੈ ਲਾਂਗੇ ਤੇ ਇੱਕ ਕੌਲੀ ਇਸ ਦੇ ਵਿੱਚ ਪਾਣੀ ਦੀ ਪਾ ਲਾਂਗੇ। ਪਾਣੀ ਇਸ ਦੇ ਵਿੱਚ ਇੱਕ ਕੌਲੀ ਹੀ ਆਪਾਂ ਪਾਵਾਂਗੇ, ਜੇਕਰ ਵੱਧ ਪਾ ਲਾਂਗੇ ਨਾ ਤੇ ਫਿਰ ਆਪਾਂ ਨੂੰ ਸੁਕਾਉਣ ਲੱਗਿਆ ਨਾ ਟਾਈਮ ਲੱਗੇਗਾ। ਤੇ ਇਸ ਖੰਡ ਨੂੰ ਆਪਾਂ ਹੁਣ ਘੁਲਣ ਦਿਆਂਗੇ, ਮੈਲਟ ਹੋਣ ਦਿਆਂਗੇ ਤੇ ਬੜੀ ਜਲਦੀ ਇਹ ਜਿਹੜੀ ਖੰਡ ਹੈ ਨਾ ਆਪਣੀ ਮੈਲਟ ਹੋ ਜਾਏਗੀ, ਘੁਲ ਜਾਏਗੀ। ਚੀਨੀ ਸਾਰੀ ਮੈਲਟ ਹੋ ਗਈ ਹੈ ਤੇ ਇਸ ਦੀ ਨਾ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ। ਬੜੀ ਜਲਦੀ ਇਹ ਇੱਕ ਤਾਰ ਦੀ ਚਾਸ਼ਨੀ ਬਣ ਜਾਂਦੀ ਹੈ ਚੀਨੀ ਜਦ ਘੁਲਦੀ ਹੈ ਨਾ। ਤੇ ਆਪਾਂ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਇਸ ਤਰੀਕੇ ਚਾਸ਼ਨੀ ਨੂੰ ਚੈੱਕ ਕਰ ਲਾਂਗੇ। ਇੱਕ ਤਾਰ ਦੀ ਜਿਹੜੀ ਚਾਸ਼ਨੀ ਬਣਨਾ ਸ਼ੁਰੂ ਹੋ ਗਈ ਹੈ ਤੇ ਥੋੜ੍ਹਾ ਜਿਹਾ ਆਪਾਂ ਹੋਰ ਇਸ ਨੂੰ ਇੱਥੇ ਪਕਾ ਲਾਂਗੇ ਤਾਂ ਕਿ ਜਿਹੜੀ ਤਾਰ ਹੈ ਹੋਰ ਗਾੜ੍ਹੀ ਹੋ ਜੇ, ਪੱਕੀ ਹੋ ਜੇ। ਤੇ ਗੈਸ ਆਪਾਂ ਹੁਣ ਬੰਦ ਕਰਤੀ ਚਾਸ਼ਨੀ ਵਾਲੀ। ਤੇ ਇੱਧਰ ਆਪਾਂ ਇਸ ਨੂੰ ਹਿਲਾਉਂਦੇ ਹੋਏ ਨੂੰ 2 ਤੋਂ 3 ਮਿੰਟ ਹੋ ਗਏ ਨੇ। ਚੰਗੀ ਤਰ੍ਹਾਂ ਆਪਾਂ ਇਸ ਨੂੰ ਪਹਿਲਾਂ ਹਿਲਾ ਲਿਆ ਸੀ। ਹੁਣ ਇਸ ਦੇ ਵਿੱਚ ਆਪਾਂ ਚਾਸ਼ਨੀ ਪਾਵਾਂਗੇ ਜਿਹੜੀ ਆਪਾਂ ਬਣਾ ਕੇ ਰੱਖੀ ਸੀ। ਤੇ ਗੈਸ ਇੱਥੇ ਆਪਾਂ ਹੁਣ ਔਨ ਕਰ ਲੈਣੀ ਹੈ ਤੇ ਗੈਸ ਆਪਾਂ ਸਿਮ ਤੇ ਰੱਖਾਂਗੇ ਹੁਣ। ਤੇ ਇੱਕ ਵਾਰੀ ਜਿਹੜਾ ਮਿਸ਼ਰਣ ਨੇ ਬਿਲਕੁਲ ਉਸੇ ਤਰ੍ਹਾਂ ਬਣ ਜਾਏਗਾ ਜਿਸ ਤਰ੍ਹਾਂ ਆਪਣਾ ਹਲਵਾ ਹੁੰਦਾ ਉਸ ਤਰ੍ਹਾਂ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਪੱਕਦਾ ਜਾਏਗਾ, ਇਹ ਗਾੜਾ ਹੁੰਦਾ ਜਾਏਗਾ। ਹੁਣ ਆਪਾਂ ਲਗਾਤਾਰ ਇਸ ਨੂੰ ਫਟਾਫਟ ਹਿਲਾਉਣਾ ਸ਼ੁਰੂ ਕਰ ਦੇਣਾ ਤਾਂ ਕਿ ਇਸ ਦੇ ਵਿੱਚ ਨਾ ਕੋਈ ਵੀ ਗੰਢਾਂ ਨਾ ਬਣਨ। ਜਲਦੀ ਹਿਲਾਵਾਂਗੇ, ਗੰਢਾਂ ਬਿਲਕੁਲ ਵੀ ਨਹੀਂ ਇਸ ਦੇ ਵਿੱਚ ਬਣਨਗੀਆਂ। ਤੇ ਗੈਸ ਆਪਾਂ ਔਨ ਹੀ ਰੱਖਣੀ ਹੈ ਤੇ ਇੱਕ ਵਾਰ ਇਹ ਜ਼ਰੂਰ ਪਤਲਾ ਹੋ ਜਾਏਗਾ, ਬਾਅਦ ਵਿੱਚ ਜਿਵੇਂ ਜਿਵੇਂ ਸੇਕ ਲੱਗਦਾ ਜਾਏਗਾ, ਇਹ ਆਪਣੇ ਆਪ ਹੀ ਮਿਸ਼ਰਣ ਆਪਣਾ ਗਾੜਾ ਹੁੰਦਾ ਜਾਏਗਾ। ਬਰਫੀ ਦਾ ਜੋ ਮਿਸ਼ਰਣ ਹੈ ਨਾ, ਇਹ ਗਾੜਾ ਹੋਣਾ ਸ਼ੁਰੂ ਹੋ ਗਿਆ ਤੇ ਇਸ ਨੂੰ ਆਪਾਂ ਥੋੜਾ ਜਿਹਾ ਹੋਰ ਗਾੜਾ ਕਰਾਂਗੇ। ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਸ ਤੋਂ ਬਾਅਦ ਆਪਾਂ ਨਹੀਂ ਕਰਾਂਗੇ, ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਜਦ ਇਹ ਕੜਾਈ ਨੂੰ ਛੱਡਣਾ ਸ਼ੁਰੂ ਕਰ ਦੇਵੇ ਡੋ, ਤੇ ਉਸ ਟਾਈਮ ਆਪਾਂ ਗੈਸ ਬੰਦ ਕਰ ਲਾਂਗੇ। ਇੱਥੇ ਮੈਂ ਇੱਕ ਖਾਲੀ ਡੱਬਾ ਲਿਆ, ਤੁਸੀਂ ਕੋਈ ਵੀ ਪਲੇਟ, ਟਰੇ ਲੈ ਲਓ, ਉਸ ਦੇ ਵਿੱਚ ਬਰਫੀ ਜਮਾ ਸਕਦੇ ਜੀ। ਆਪਾਂ ਥੋੜਾ ਜਿਹਾ ਘਿਓ ਲਗਾ ਲਿਆ ਤੇ ਜੋ ਕੜਾਈ ਵਾਲਾ ਡੋ ਸਾਰਾ ਆਪਾਂ ਇਸ ਦੇ ਵਿੱਚ ਪਾ ਲਾਂਗੇ। ਇਹਨੂੰ ਪਲਟੇ ਦੇ ਨਾਲ ਸੈੱਟ ਕਰਕੇ ਆਪਾਂ ਇਸ ਨੂੰ 2 ਤੋਂ 3 ਘੰਟਿਆਂ ਵਾਸਤੇ ਰੱਖ ਦਿਆਂਗੇ। ਜੇਕਰ ਤੁਹਾਨੂੰ ਜਲਦੀ ਬਰਫੀ ਚਾਹੀਦੀ ਹੈ ਤੇ ਤੁਸੀਂ ਜਿਹੜੀ ਚਾਸ਼ਨੀ ਹੈ ਨਾ, ਉਹ ਥੋੜੀ ਜਿਹੀ ਵੱਧ ਪਕਾ ਲਓ, ਫਿਰ ਜਿਹੜੀ ਬਰਫੀ ਜਲਦੀ ਜੰਮ ਕੇ ਤਿਆਰ ਹੋ ਜੀ। ਉਸ ਦੇ ਵਿੱਚ ਨਾ 2 ਕੁ ਚਮਚੇ ਤੁਸੀਂ ਫਿਰ ਦੁੱਧ ਦੇ ਜ਼ਰੂਰ ਪਾ ਲਿਆ ਜੇ, ਤਾਂ ਕਿ ਜਿਹੜੀ ਬਰਫੀ ਹੈ ਨਾ ਆਪਣੀ ਸਖਤ ਨਾ ਹੋ ਜਾਵੇ, ਸੌਫਟ ਰਵੇ। ਤੇ ਇਸ ਨੂੰ ਪਲਟੇ ਦੇ ਨਾਲ ਆਪਾਂ ਸੈੱਟ ਕਰ ਦਿੱਤਾ। 2 ਤੋਂ 3 ਘੰਟੇ ਵਾਸਤੇ ਆਪਾਂ ਇਹਨੂੰ ਇਸੇ ਤਰ੍ਹਾਂ ਰੱਖ ਦਿਆਂਗੇ, ਬਰਫੀ ਆਪਣੀ ਵਧੀਆ ਜੰਮ ਕੇ ਤਿਆਰ ਹੋ ਜਾਏਗੀ। ਬਰਫੀ ਆਪਣੀ ਜੰਮ ਕੇ ਤਿਆਰ ਹੋ ਗਈ। ਹੁਣ ਆਪਾਂ ਨਾ ਇਸ ਦੇ ਕਿਨਾਰੇ ਪਹਿਲਾਂ ਛਡਾ ਲਾਂਗੇ ਤੇ ਇਸ ਦੇ ਨਾ ਪੀਸ ਆਪਾਂ ਆਪਣੇ ਮਨਪਸੰਦ ਕਰ ਸਕਦੇ ਹਾਂ, ਜਿਹੜੇ ਵੀ ਪੀਸ ਪਸੰਦ ਹੋਣ ਉਹ ਤੁਸੀਂ ਕਰ ਸਕਦੇ ਜੇ। ਕਿਨਾਰੇ ਆਪਾਂ ਇਸ ਬਰਫੀ ਦੇ ਲੈ ਛਡਾ ਨੇ, ਇਹਦੀ ਹੁਣ ਆਪਾਂ ਕਟਿੰਗ ਕਰ ਲਾਂਗੇ। ਇਸ ਡੱਬੇ ਨੂੰ ਉਲਟ ਕਰਾਂਗੇ ਤੇ ਇਹ ਸਾਰੀ ਜਿਹੜੀ ਬਰਫੀ ਆਪਣੀ ਵਿੱਚੋਂ ਬਾਹਰ ਆ ਜਾਏਗੀ। ਹੁਣ ਆਪਾਂ ਇਸ ਦੇ ਨਾ ਆਪਦੇ ਮਨਪਸੰਦ ਪੀਸ ਕਰ ਲਾਂਗੇ। ਮੈਂ ਇਸ ਬਰਫੀ ਦੇ ਚੌਰਸ ਪੀਸ ਕਰਾਂਗੀ, ਤੁਸੀਂ ਚਾਹੋ ਤਾਂ ਆਪਣੀ ਪਸੰਦ ਦੇ ਕਰ ਸਕਦੇ ਜੀ। ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਰਫੀ ਦੀ ਕੱਟਣ ਲੱਗਿਆਂ ਕਿੰਨੀ ਸੌਫਟ ਤੇ ਨਰਮ ਹੈ, ਬੜੇ ਆਰਾਮ ਦੇ ਨਾਲ ਆਪਣੀ ਜਿਹੜੀ ਬਰਫੀ ਕਟਿੰਦੀ ਪਈ ਹੈ। ਬਹੁਤ ਹੀ ਸੌਫਟ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਜਿਹੜਾ ਆਪਾਂ ਮਿੱਠਾ ਇਸ ਦੇ ਵਿੱਚ ਪਾਇਆ ਉਹ ਬਿਲਕੁਲ ਪੂਰਾ ਤੇ ਘਿਓ ਵੀ ਇਸ ਦੇ ਵਿੱਚ ਪੂਰਾ ਹੈ। ਤੇ ਇਹ ਆਪਣੀ ਬਹੁਤ ਹੀ ਟੇਸਟੀ ਬੇਸਨ ਤੇ ਮੈਦੇ ਦੀ ਬਰਫੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਜਦ ਬਣਾਓਗੇ ਤੇ ਤੁਹਾਨੂੰ ਬਹੁਤ ਹੀ ਪਸੰਦ ਆਏਗੀ, ਖਾਣ ਵਾਲੇ ਨੂੰ ਪਤਾ ਨਹੀਂ ਲੱਗੇਗਾ ਇਹ ਬਰਫੀ ਆਪਾਂ ਕਿਸ ਤੋਂ ਬਣਾ ਕੇ ਤਿਆਰ ਕੀਤੀ ਹੈ। ਤੇ ਇਹ ਤੁਸੀਂ ਵੇਖੋ ਕਿ ਆਪਣੀ ਬਰਫੀ ਕਿੰਨੀ ਸੌਫਟ, ਨਰਮ ਤੇ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖਣ ਨੂੰ ਲੱਗਣ ਲੱਗੀ ਕਿ ਆਪਾਂ ਬੇਸਨ ਤੇ ਮੈਦੇ ਤੋਂ ਬਰਫੀ ਬਣਾ ਕੇ ਤਿਆਰ ਕੀਤੀ ਹੈ। ਇਹ ਬਰਫੀ ਤੁਸੀਂ ਇਸੇ ਤਰੀਕੇ ਨਾਲ ਬਣਾਇਓ ਜਿਸ ਤਰੀਕੇ ਨਾਲ ਅਸੀਂ ਬਰਫੀ ਬਣਾਈ ਨਾ, ਤੇ ਤੁਹਾਡੀ ਬਰਫੀ ਬਹੁਤ ਹੀ ਵਧੀਆ ਫਿਰ ਬਣ ਕੇ ਤਿਆਰ ਹੋਏਗੀ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਕਿ ਆਪਣੀ ਬਰਫੀ ਕਿੰਨੀ ਸੌਫਟ ਤੇ ਨਰਮ ਬਣ ਕੇ ਤਿਆਰ ਹੋਈ ਹੈ। ਬਰਫੀ ਵੇਖੋ ਤੁਸੀਂ ਆਪਣੀ ਕਿੰਨੀ ਸੌਫਟ ਬਣੀ ਹੈ, ਨਰਮ ਬਣੀ ਹੈ, ਮੂੰਹ 'ਚ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋਈ ਹੈ।
ਤੇ ਇਹ ਤੁਸੀਂ ਮੈਦੇ ਤੇ ਵੇਸਣ ਦੀ ਬਰਫੀ ਇਸੇ ਤਰੀਕੇ ਨਾਲ ਬਣਾਇਓ, ਬਹੁਤ ਹੀ ਸਵਾਦ ਬਣੇਗੀ, ਬਹੁਤ ਹੀ ਤੁਹਾਨੂੰ ਟੇਸਟੀ ਲੱਗੇਗੀ। ਚਾਹੋ ਤਾਂ ਤੁਸੀਂ ਜਿਹੜੀ ਵੇਸਣ ਤੇ ਮੈਦਾ ਦੋਨੋਂ ਚੀਜ਼ਾਂ ਬਰਾਬਰ ਮਾਤਰਾ ਵਿੱਚ ਵੀ ਪਾ ਸਕਦੇ ਜੀ। ਤੇ ਜੇਕਰ ਵੇਸਣ ਦੀ ਬਰਫੀ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਆਪਦੇ ਸੁਝਾਅ ਮੈਨੂੰ ਜਰੂਰ ਲਿਖ ਕੇ ਭੇਜਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਲੱਗਦੀ ਏ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਹੌਸਲਾ ਵੱਧਦਾ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ।